ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਮਹਾਰਾਜ ਕਹਿੰਦੇ, ਧਨ ਦਾਰਾ ਸੰਪਤ ਸਗਲ। ਦਾਰਾ ਤੋਂ ਭਾਵ ਹੈ ਇਸਤਰੀ, ਸੰਪਤ ਤੋਂ ਭਾਵ ਹੈ ਜਾਇਦਾਦ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਹੇ ਭਾਈ, ਜਿੰਨੀ ਤੂੰ ਮਾਇਆ ਧਨ ਦੌਲਤ ਇਕੱਠੀ ਕੀਤੀ ਆ, ਧਨ, ਇਸਤਰੀ, ਸਾਰੀ ਜਾਇਦਾਦ, ਇਹਨੂੰ ਤੂੰ ਆਪਣੀ ਨਾ ਸਮਝ। ਤੂੰ ਆਪਣੀ ਸਮਝ ਕੇ ਬੈਠਾ, ਤੇਰੇ ਮਨ ਵਿੱਚ ਹੰਕਾਰ ਆ ਵੀ ਮੇਰੇ ਕੋਲ ਬਹੁਤ ਜ਼ਮੀਨ ਜਾਇਦਾਦ ਆ, ਮੇਰੀ ਇਸਤਰੀ ਮੇਰੇ ਕਹਿਣੇ ਵਿੱਚ ਆ, ਜਾਂ ਮੇਰੇ ਕੋਲ ਪੈਸਾ ਬਹੁਤ ਆ। ਮਹਾਰਾਜ ਕਹਿੰਦੇ, ਤੇਰਾ ਕੁਝ ਵੀ ਨਹੀਂ। ਇਨ ਮੈਂ ਕਛ ਸੰਗੀ ਨਹੀਂ, ਇਹਨਾਂ ਵਿੱਚੋਂ ਤੇਰਾ ਕੁਝ ਨਹੀਂ ਹੈ। ਨਾਨਕ ਸਾਚੀ ਜਾਣ, ਇਹ ਮੇਰੀ ਗੱਲ ਨੂੰ ਸੱਚੀ ਸਮਝ। ਕਿਉਂ ਗੁਰੂ ਸਾਹਿਬ ਨੇ ਆਖਿਆ? ਕਿਉਂਕਿ ਜਦੋਂ ਸਰੀਰ ਵਿੱਚੋਂ ਸਾਹ ਨਿਕਲ ਗਏ, ਇਹ ਸਾਰੀਆਂ ਚੀਜ਼ਾਂ ਨੇ ਸਾਡਾ ਸਾਥ ਛੱਡ ਦੇਣਾ। ਪੈਸਾ ਜਿਹਦਾ ਅਸੀਂ ਮਾਣ ਕਰੀ ਫਿਰਦੇ ਹਾਂ, ਇਹ ਵੀ ਪਰਾਇਆ ਹੋ ਜਾਣਾ। ਇਸਤਰੀ ਨੇ ਵੀ ਸਾਡਾ ਸਾਥ ਛੱਡ ਦੇਣਾ। ਜਿੰਨੀ ਸਾਡੀ ਜਾਇਦਾਦ ਆ, ਇਹਦਾ ਮਾਲਕ ਵੀ ਕੋਈ ਹੋਰ ਬਣ ਜਾਣਾ ਤੇ ਸਾਡਾ ਸਹਾਈ ਕੌਣ ਹੋਏਗਾ? ਪਰਮਾਤਮਾ ਵਾਹਿਗੁਰੂ ਜੀ ਦਾ ਨਾਮ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ, ਨਾਨਕ ਇਹੋ ਧਨ ਸਾਰ।